ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਿੱਕੀ ਨੇ ਚੁੱਕਿਆ ਪ੍ਰੀਤ ਤੇ ਹੱਥ ਤੇ ਸੋਨੂੰ ਨੇ ਕੀਤਾ ਵਿੱਕੀ ਦਾ ਕੁਟਾਪਾ। ਆਓ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ। ਜਦੋਂ ਪ੍ਰੀਤ ਨੂੰ ਯਾਦ ਆਉਂਦੀ ਹੈ ਕਿ ਉਸਦੀ ਮੰਮੀ ਨੇ ਉਸਦੇ ਪਰਸ ਵਿੱਚ ਪੈਸੇ ਪਾਏ ਸੀਗੇ, ਤਾਂ ਉਹ ਪਰਸ ਨੂੰ ਜਾ ਕੇ ਚੈੱਕ ਕਰਦੀ ਹੈ ਤਾਂ ਉਸਨੂੰ ਪੈਸੇ ਨਹੀਂ ਮਿਲਦੇ। ਉਹ ਬਹੁਤ ਪਰੇਸ਼ਾਨ ਹੁੰਦੀ ਆ ਅਤੇ ਉਹਦਾ ਸਾਰਾ ਸ਼ੱਕ ਜਾਂਦਾ ਆਪਣੀ ਸੱਸ 'ਤੇ। ਉਹ ਸੱਸ ਨੂੰ ਪੁੱਛਦੀ ਆ ਕਿ ਤੁਸੀਂ ਮੇਰੇ ਪਰਸ ਵਿੱਚੋਂ ਪੈਸੇ ਕੱਢੇ ਆ, ਪਰ ਸੱਸ ਕਹਿੰਦੀ ਮੈਂ ਤੇਰੇ ਪਰਸ ਵਿੱਚੋਂ ਪੈਸੇ ਨਹੀਂ ਕੱਢੇ। ਉਹ ਕਹਿੰਦੀ ਮੈਂ, ਪ੍ਰੀਤ ਕਹਿੰਦੀ ਆ ਕਿ ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਮੇਰਾ ਪਰਸ ਹੱਥ ਵਿੱਚ ਫੜੀ ਫਿਰਦੇ ਸੀ। ਉਹ ਕਹਿੰਦੀ ਉਹ ਨੀਚੇ ਗਿਰਿਆ ਹੋਇਆ ਸੀਗਾ, ਇਸ ਕਰਕੇ ਮੈਂ ਅਲਮੀਰਾ ਵਿੱਚ ਰੱਖਿਆ ਸੀਗਾ। ਇਸ ਵਿੱਚ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ ਆ ਅਤੇ ਉਸ ਦੀ ਸੱਸ ਨਹੀਂ ਮੰਨਦੀ। ਫਿਰ ਵਿੱਕੀ ਨੂੰ ਪ੍ਰੀਤ 'ਤੇ ਗੁੱਸਾ ਆ ਜਾਂਦਾ ਆ ਅਤੇ ਉਹ ਪ੍ਰੀਤ ਉੱਪਰ ਹੱਥ ਚੱਕਦਾ ਅਤੇ ਕਹਿੰਦਾ ਕਿ ਤੂੰ ਮੇਰੀ ਮੰਮੀ 'ਤੇ ਇਹੋ ਜਿਹਾ ਇਲਜ਼ਾਮ ਕਿਉਂ ਲਾਇਆ? ਤੈਨੂੰ ਪਤਾ ਵੀ ਆ ਮੰਮੀ ਨੇ ਇਵੇਂ ਦਾ ਕੁਛ ਨਹੀਂ ਕੀਤਾ, ਉਹ ਪੈਸੇ ਮੈਂ ਲਏ ਸੀਗੇ। ਅਤੇ ਪ੍ਰੀਤ ਬਹੁਤ ਪਰੇਸ਼ਾਨ ਹੁੰਦੀ ਆ। ਜਦੋਂ ਵਿੱਕੀ ਅਤੇ ਪ੍ਰੀਤ ਦੀ ਲੜਾਈ ਹੁੰਦੀ ਹੁੰਦੀ ਆ ਤਾਂ ਉਸ ਦੇ ਵਿੱਚ ਸੋਨੂੰ ਸ ਸੋਨੂੰ ਨੂੰ ਘਰ ਆਵਾਜ਼ ਪਹੁੰਚ ਜਾਂਦੀ ਹੈ ਅਤੇ ਉਹ ਵੀ ਆ ਜਾਂਦਾ ਹੈ। ਉਹ ਵਿੱਕੀ ਨੂੰ ਕਹਿੰਦਾ ਹੁਣ ਲਗਾ ਮੇਰੀ ਭੈਣ ਨੂੰ ਹੱਥ, ਤੈਨੂੰ ਮੈਂ ਦੇਖਦਾ, ਤੂੰ ਸਭ ਨੂੰ ਦੁਖੀ ਕੀਤਾ ਹੋਇਆ ਹੈ। ਅਸੀਂ ਇਸ ਕਰਕੇ ਨਹੀਂ ਭੈਣ ਵਿਆਹੀ ਸੀਗੀ ਕਿ ਤੂੰ ਉਸ ਨੂੰ ਮਾਰੇ ਕੁੱਟੇ। ਉਹ ਕਹਿੰਦਾ ਮੈਂ ਇਸ ਨੂੰ ਕੁਛ, ਵਿੱਕੀ ਕਹਿੰਦਾ ਮੈਂ ਇਸ ਨੂੰ ਕੁਛ ਨਹੀਂ ਕਿਹਾ, ਮੇਰੀ ਮੰਮੀ 'ਤੇ ਝੂਠਾ ਇਲਜ਼ਾਮ ਲਗਾ ਰਹੀ ਆ ਪੈਸੇ ਚੋਰੀ ਕਰਨ ਦਾ, ਇਸ ਕਰਕੇ ਸਾਡੀ ਦੋਨਾਂ ਦੀ ਆਪਸ ਵਿੱਚ ਲੜਾਈ ਹੋਈ ਆ। ਵਿੱਕੀ ਕਹਿੰਦਾ ਸਾਡੇ ਘਰ ਦਾ ਮਾਮਲਾ ਕਿ ਤੁਸੀਂ ਵਿੱਚੋਂ ਕੀ ਲੈਣਾ। ਅਤੇ ਸੋਨੂੰ ਦਾ ਡੈਡੀ ਵਿੱਕੀ ਨੂੰ ਸਮਝਾਉਂਦਾ ਹੈ ਕਿ ਅਸੀਂ ਆਪਣੇ ਹੱਥੀਂ ਕੁੜੀ ਵਿਆਹੀ ਆ, ਇਸ ਕਰਕੇ ਨਹੀਂ ਵਿਆਹੀ ਕਿ ਤੂੰ ਇਸ ਨੂੰ ਮਾਰੇ ਕੁੱਟੇ। ਇਸ ਤੋਂ ਮੈਂ ਮੈਂ ਵਿੱਚ ਵਿੱਕੀ ਅਤੇ ਸੋਨੂੰ ਦੀ ਕਾਫੀ ਲੜਾਈ ਹੁੰਦੀ ਆ ਅਤੇ ਸੋਨੂੰ ਵਿੱਕੀ ਨੂੰ ਕੁੱਟਣ ਹੀ ਵਾਲਾ ਹੁੰਦਾ ਅਤੇ ਉਸਦਾ ਪਾਪਾ ਉਸ ਨੂੰ ਰੋਕ ਲੈਂਦਾ ਕਿ ਪੁੱਤ ਐਵੇਂ ਨਹੀਂ ਕਰੀਦਾ, ਆਪਾਂ ਇਹਨਾਂ ਨੂੰ ਕੁੜੀ ਦਿੱਤੀ ਆ ਅਤੇ ਆਹ ਸਭ ਕੁਛ ਚੰਗਾ ਨਹੀਂ ਲੱਗਦਾ। ਅਤੇ ਇਹ ਇਹ ਸਭ ਕੁਛ ਸੁਣ ਕੇ ਸੋਨੂੰ ਰੁਕ ਜਾਂਦਾ ਏ ਰੁਕ ਜਾਂਦਾ ਏ ਅਤੇ ਕਹਿੰਦਾ ਅੱਗੇ ਤੋਂ ਇਸ ਨੂੰ ਕੁਛ ਕਿਹਾ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਗਾ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰਿਓ ਜੀ। ਧੰਨਵਾਦ।